ਕਮਲ ਕਲੋਨੀ ਗਲੀ ਨੰਬਰ 2 ਅਤੇ 3 ਦੇ ਵਸਨੀਕਾਂ ਵੱਲੋਂ ਅੱਜ ਗਲੀ ਵਿੱਚ ਖੜੇ ਪਿਛਲੇ 15-20 ਦਿਨਾਂ ਤੋਂ ਸੀਵਰੇਜ ਦੇ ਗੰਦੇ ਪਾਣੀ ਨੂੰ ਦਿਖਾਉਂਦੇ ਹੋਏ ਕਿਹਾ ਕਿ ਸਮਰਾਲੇ ਸੀਵਰੇਜ ਦਾ ਸਿਸਟਮ ਬੁਰੀ ਤਰ੍ਹਾਂ ਫੇਲ ਹੋ ਚੁੱਕਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਪਿਛਲੇ 15 ਦਿਨਾਂ ਤੋਂ ਬਰਸਾਤ ਨਾ ਹੋਣ ਦੇ ਬਾਵਜੂਦ ਵੀ ਗਲੀ ਵਿੱਚ ਗੰਦਾ ਪਾਣੀ ਖੜਾ ਹੈ, ਜਿਸ ਨਾਲ ਉਹਨਾਂ ਨੂੰ ਘਰਾਂ ਵਿੱਚੋਂ ਨਿਕਲਣਾ ਵੀ ਮੁਸ਼ਕਲ ਹੋ ਚੁੱਕਿਆ। ਛੋਟੇ-ਛੋਟੇ ਬੱਚਿਆਂ ਨੂੰ ਸਕੂਲ ਜਾਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮਹੱਲਾ ਵਾਸੀਆਂ ਦਾ ਇਹ ਵੀ ਕਹਿਣਾ ਕਿ ਬਾਰ-ਬਾਰ ਸ਼ਿਕਾਇਤ ਕਰਨ ਉਪਰੰਤ ਵੀ ਇਸ ਗਲੀ ਦੀ ਸਾਰ ਲੈਣ ਲਈ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉਂਝ ਤਾਂ ਸਰਕਾਰ ਡੇਂਗੂ ਦੇ ਬਚਾਅ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ, ਪਰੰਤੂ ਪਿਛਲੇ 15-20 ਦਿਨਾਂ ਤੋਂ ਖੜਾ ਪਾਣੀ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਮੈਂ ਵਿਜੇ ਕੁਮਾਰ ਕੌੜਾ, ਕਮਲ ਕਲੋਨੀ ਗਲੀ ਨੰਬਰ 2 ਦੇ ਵਸਨੀਕ ਹਾਂ ਅਸੀਂ। ਸਾਡੇ ਗਲੀ ਦੇ ਵਿੱਚ ਪਾਣੀ ਦਾ ਨਿਕਾਸ ਕੋਈ ਨਹੀਂ ਹੈ, ਇੰਨਾ ਮਾੜਾ ਹਾਲ ਹੈ। ਇੱਥੇ ਬਰਸਾਤ ਤੋਂ ਬਗੈਰ ਹੀ ਪਾਣੀ ਖੜਾ ਰਹਿੰਦਾ ਹੈ ਤੇ ਹੁਣ ਤੇ ਇੱਥੇ ਇੰਨੀ ਜਿਲਤ ਜੰਮੀ ਹੋਈ ਹੈ ਕਿ ਕੋਈ ਵੀ ਬੱਚਾ, ਸਿਆਣਾ, ਬਜ਼ੁਰਗ ਤਿਲਕ ਕੇ ਗਿਰ ਸਕਦਾ ਹੈ ਤੇ ਉਹਦੇ ਸੱਟ ਵੀ ਲੱਗ ਸਕਦੀ ਹੈ ਉਹਦੇ। ਅਸੀਂ ਨਗਰ ਪਾਲਿਕਾ ਦੇ ਵਿੱਚ ਕਈ ਵਾਰ ਗਏ ਹਾਂ, ਜਿਹੜੇ ਉੱਥੇ ਸੈਨੀਟਰੀ ਇੰਸਪੈਕਟਰ ਨੇ, ਇੱਥੇ ਦੋ ਤਿੰਨ ਪੋਸਟਾਂ ਹੈਗੀਆਂ ਨੇ, ਪਰ ਉਹਨਾਂ ਦੇ ਇੱਥੇ ਕਦੇ ਦਰਸ਼ਨ ਨਹੀਂ ਹੋਏ ਅੱਜ ਤੱਕ ਕਦੇ। ਉਹਨਾਂ ਨੂੰ ਬਾਰ-ਬਾਰ ਉੱਥੇ ਜਾ ਕੇ ਬੇਨਤੀ ਕਰਨ ਦੇ ਵੀ ਇੱਥੇ ਕੋਈ ਨਹੀਂ ਆਉਂਦਾ ਹੈਗਾ। ਮਤਲਬ ਇੱਥੇ ਸਫਾਈ ਦਾ ਇੰਨਾ ਮਾੜਾ ਹਾਲ ਹੈ ਕਿ ਜੇ ਕਿਸੇ ਜਮੇਦਾਰ ਨੂੰ ਕਹੋ, ਉਹ ਕਹਿੰਦਾ ਮੇਰੀ ਡਿਊਟੀ ਨਹੀਂ ਹੈ। ਜੇ ਕਿਸੇ ਹੋਰ ਨੂੰ ਕਹੋ, ਕਹਿੰਦਾ ਮੇਰੀ ਡਿਊਟੀ ਨਹੀਂ ਹੈ। ਇੱਥੇ ਜਿਹੜੇ ਆਪਣਾ ਸੈਨੀਟਰੀ ਇੰਸਪੈਕਟਰ ਨੇ, ਉਹਨਾਂ ਦੇ ਕਦੇ ਦਰਸ਼ਨ ਹੋਏ ਹੀ ਨਹੀਂ ਇੱਥੇ। ਉਹ ਤਾਂ ਸਿਰਫ ਉੱਥੇ ਏਸੀ ਰੂਮ 'ਚ ਬੈਠੇ ਨੇ। ਨਾ ਇੱਥੇ ਅੱਗੇ ਦੇ ਦੇਖਿਆ ਉਹਨਾਂ ਨੇ, ਨਾ ਕਦੇ ਇਹਨਾਂ ਕਿਸੇ ਦੀ ਆਪਣਾ ਸ਼ਿਕਾਇਤ ਸੁਣੀ ਆ ਕੇ ਉਹਨਾਂ ਨੇ। ਅਸੀਂ ਸਰਕਾਰ ਤੋਂ ਤੇ ਨਗਰ ਪਾਲਿਕਾ ਤੋਂ ਮੰਗ ਕਰਦੇ ਹਾਂ ਕਿ ਇਹਦਾ ਤੁਰੰਤ ਹੱਲ ਕੀਤਾ ਜਾਵੇ, ਨਹੀਂ ਤਾਂ ਇੱਥੇ ਬਿਮਾਰੀ ਫੈਲਣ ਦਾ ਡਰ ਹੈ। ਬਰਸਾਤ ਦਾ ਮੌਸਮ ਹੈ।
ਕਿੰਨੀ ਕੁ ਦੇਰ ਤੋਂ ਇਹ ਜਿਹੜੀ ਪ੍ਰੋਬਲਮ ਆ ਰਹੀ ਹੈ?
ਇਹ ਇੱਥੇ 15-20 ਦਿਨ ਹੋ ਗਏ। ਬਰਸਾਤ ਤਾਂ ਹਜੇ ਇੱਥੇ ਘੱਟੇ ਪਈ ਹੈ, ਪਰ ਗਲੀਆਂ ਨਾਲੀਆਂ ਗੰਦਾ ਪਾਣੀ ਨਿਕਾਸੀ ਨਾ ਹੋਣ ਕਰਕੇ ਇੰਨਾ ਖੜਾ ਹੈ। ਹੁਣ ਤਾਂ ਇੱਥੇ ਜਿਲਤ ਇੰਨੀ ਜੰਮੀ ਹੋਈ ਹੈ ਕਿ ਪੈਰ ਧਰਨ ਨੂੰ ਜੀ ਨਹੀਂ ਕਰਦਾ ਹੈ, ਕਿ ਨਹੀਂ ਕਿਤੇ ਪਤਾ ਲੱਗਦਾ ਕਿ ਇੱਥੇ ਪੈਰ ਤਿਲਕ ਕੇ ਬੰਦਾ ਡਿੱਗ ਨਾ ਜਾਵੇ ਕਿਤੇ ਤੇ ਉਹ ਸੱਟ ਫੇਟ ਖਾ ਲਵੇ ਆਪਣੀ।
ਮੇਰਾ ਨਾਮ ਬਲਵੰਤ ਸਿੰਘ ਹੈ ਜੀ, ਬੈਂਕ ਰਿਟਾਇਰਡ ਮੈਨੇਜਰ ਹਾਂ ਜੀ। ਮੈਂ ਇੱਥੇ 40 ਸਾਲ ਤੋਂ ਕਮਲ ਕਲੋਨੀ 'ਚ ਰਹਿ ਰਹੇ ਹਾਂ ਤੇ ਪਹਿਲਾਂ ਬੜਾ ਵਧੀਆ ਸੀਗਾ, ਪਰ ਹੁਣ ਪੋਜੀਸ਼ਨ ਆ ਮਹੀਨੇ ਤੋਂ ਦੇਖਣ ਵਾਸਤੇ ਆਈ ਆ, ਇਹ ਅਸੀਂ ਨਰਕ ਲਈ ਜੀਵਨ ਜ਼ਿੰਦਗੀ ਬਤੀਤ ਕਰ ਰਹੇ ਹਾਂ। ਪਾਣੀ ਖੜਾ ਹੈ। ਬਹੁਤ ਵਾਰੀ ਆ ਕੇ ਨਗਰ ਕੌਂਸਲ ਦੇ ਵਿੱਚ ਬੇਨਤੀਆਂ ਵੀ ਕਰੀਆਂ ਨੇ, ਲਿਖਤੀ ਵੀ ਬੇਨਤੀ ਕਰੀ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜਾ ਵੀ ਇੱਥੇ ਸਫਾਈ ਕਰਮਚਾਰੀ ਆਉਂਦਾ, ਉਹ ਟੈਂਪਰੇਰੀ ਸਿੱਧੀ ਗਲੀ ਦੇ ਵਿੱਚ ਝਾੜੂ ਮਾਰ ਕੇ ਇਹ ਬ੍ਰਾਂਚ ਗਲੀ ਨੂੰ ਨਿਗਲੈਕਟ ਕਰ ਦਿੰਦਾ।
ਇਹ ਜਿਹੜਾ ਹੁਣ ਇੰਨਾ ਪਾਣੀ ਖੜਾ, ਬਹੁਤ ਬਿਮਾਰੀਆਂ ਫੈਲਣ ਦਾ ਡਰ ਹੈ। ਇੱਕ ਵਾਰੀ ਹਸਪੀਟਲ ਤੋਂ ਆਏ ਸੀਗੇ, ਸਾਡੇ ਗਮਲੇ ਵੀ ਚੈੱਕ ਕਰਕੇ ਗਏ ਉਹਨਾਂ ਨੇ ਮੁਲਾਜ਼ਮ ਵੀ ਤੁਹਾਡੇ ਪਾਣੀ ਤਾਂ ਨਹੀਂ ਖੜਾ ਕਿਤੇ, ਕਿਤੇ ਡੇਂਗੂ ਨਾ ਹੋ ਜਾਵੇ। ਪਰ ਹੁਣ ਅਸੀਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਹੁਣ ਡੇਂਗੂ ਕਿੱਥੇ ਗਿਆ? ਇਹ ਡੇਂਗੂ ਹੀ ਨਹੀਂ ਇੱਥੇ ਹੋਏਗਾ, ਬਲਕਿ ਮੱਖੀਆਂ, ਮੱਛਰ, ਵਾਇਰਲ ਜੌਂਡਸ ਆਦਿ ਨੂੰ ਵੀ ਸਾਡੇ ਸਿਹਤਾਂ ਪ੍ਰਭਾਵਿਤ ਹੋ ਰਹੀਆਂ ਨੇ। ਸਾਡੀ ਸੁਣਵਾਈ ਕਰਵਾਈ ਜਾਵੇ ਜੀ।
ਕਿੰਨੀ ਕੁ ਦੇਰ ਤੋਂ ਹੈ ਜਿਹੜੀ ਪ੍ਰੋਬਲਮ ਆ, ਕਿਸੇ ਉੱਚ ਅਧਿਕਾਰੀ ਨੂੰ ਨਹੀਂ ਮਿਲੇ?
ਉੱਚ ਅਧਿਕਾਰੀ ਨੂੰ ਸਰ ਅਸੀਂ ਮਿਲੇ ਹਾਂ ਨਗਰ ਕੌਂਸਲ ਦੇ ਵਿੱਚ ਜਿਹੜਾ ਸੈਂਟਰੀ ਇੰਸਪੈਕਟਰ ਹੈ ਸਤਨਾਮ ਸਿੰਘ ਜੀ, ਮੈਂ ਤੇ ਉਹਨੂੰ ਵੀ ਜਾ ਕੇ ਬੇਨਤੀ ਕਰੀ ਸੀ ਤੇ ਵਾਰ-ਵਾਰ ਫੋਨ ਵੀ ਕਰੇ ਨੇ ਤੇ ਕੋਈ ਗੱਲ ਨਹੀਂ ਬਣਦੀ ਹੈਗੀ। ਅਖੀਰ ਉਹਨਾਂ ਨੇ ਫੋਨ ਚੱਕਣਾ ਹੀ ਬੰਦ ਕਰ ਦਿੱਤਾ। ਹਾਂ, ਇੱਕ ਵਾਰੀ ਟੈਂਕਰ ਜ਼ਰੂਰ ਭਰ ਕੇ ਲੈ ਕੇ ਗਏ ਸੀਗੇ, ਉਹ ਟੈਂਕਰ ਨਾਲ ਇਸ ਗਲੀ ਦੇ ਵਿੱਚ ਪਾਣੀ ਦਾ ਕੀ ਨਿਕਾਸੀ ਹੋਣੀ ਆ, ਪੋਜੀਸ਼ਨ ਜਿਉਂ ਦੀ ਤਿਉਂ ਹੀ ਹੈ।
ਜੇ ਗੱਲ ਕਰੀਏ, ਜੇ ਬਰਸਾਤਾਂ ਸ਼ੁਰੂ ਹੋਣੀਆਂ ਨੇ, ਪਹਿਲਾਂ ਹੀ ਇਹ ਹਾਲਾਤ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਇਹ ਚਾਹੁੰਦੇ ਹਾਂ ਜੀ, ਅਜੇ ਤਾਂ ਬਰਸਾਤ ਕੁਦਰਤੀ ਮਿਹਰ ਕਰਕੇ ਪਈਓ ਨਹੀਂ ਹੈਗੀ। ਪਹਿਲੀ ਤੇ ਜੂਨ ਜੁਲਾਈ ਤੋਂ ਬਾਅਦ ਬਰਸਾਤ ਨਹੀਂ ਹੋਈ। ਜੇ ਬਰਸਾਤ ਹੋ ਜਾਂਦਾ ਤੇ ਸਾਡਾ ਕੀ ਹਾਲ ਹੁੰਦਾ? ਤੇ ਹੋ ਸਕਦਾ ਸਮਰਾਲੇ ਇਲਾਕੇ ਦੇ ਸਾਡੀ ਕਲੋਨੀ ਦੇ ਤਰਸ ਕਰਿਆ ਹੋਵੇ ਉਸ ਪ੍ਰਮਾਤਮਾ ਨੇ ਵੀ ਅਜੇ ਬਰਸਾਤ ਨਹੀਂ ਪਾਈ, ਬਰਸਾਤ ਤੋਂ ਬਿਨਾਂ ਹੀ ਸਾਡਾ ਇਹ ਹਾਲ ਹੈ ਤੇ ਬਰਸਾਤ ਦੇ ਵਿੱਚ ਕੀ ਬਣੇਗਾ ਜੀ?
ਹਾਂਜੀ, ਮੇਰਾ ਨਾਮ ਜੋਤੀ ਹੈ। ਅਸੀਂ ਕਮਲ ਕਲੋਨੀ ਵਿੱਚ ਰਹਿੰਦੇ ਹਾਂ ਤੇ ਸਾਡੀ ਗਲੀ ਨੰਬਰ 3 ਹੈ। ਤੇ ਪ੍ਰੋਬਲਮ ਇਹ ਆ ਰਹੀ ਹੈ ਕਿ ਨਾਲੀਆਂ ਬਹੁਤ ਭਰੀਆਂ ਹੋਈਆਂ ਨੇ ਤੇ ਬਿਲਕੁਲ ਵੀ ਇੱਥੇ ਜੋ ਵੀ ਝਾੜੂ ਮਾਰਦੇ ਆ, ਕੋਈ ਵੀ ਨਾ ਤਾਂ ਕੋਈ ਝਾੜੂ ਮਾਰਨ ਆਉਂਦਾ ਹੈ ਤੇ ਨਾ ਹੀ ਨਾਲੀਆਂ ਵਿੱਚ ਕੂੜਾ ਕੱਢਦੇ ਨੇ, ਨਾ ਹੀ ਇੱਥੇ ਗਟਰ ਸੀਵਰੇਜ ਚੱਲ ਰਹੀ ਹੈ।
ਕੀ ਪ੍ਰੋਬਲਮ ਆ ਰਹੀ ਹੈ ਜੀ?
ਇੰਨਾ ਬੁਰਾ ਹਾਲ ਹੈ ਕਿ ਜਦੋਂ ਸਵੇਰੇ ਬੱਚਿਆਂ ਨੂੰ ਬੱਸ ਚੜਾਉਣਾ, ਕਿੱਥੋਂ ਚੜਾਇਆ ਜਾਵੇ? ਪਾਣੀ ਇੰਨਾ ਜ਼ਿਆਦਾ ਹੈ, ਮੱਛਰ ਇੰਨਾ ਜ਼ਿਆਦਾ ਹੈ, ਬੱਚੇ ਬਾਹਰ ਵੀ ਨਿਕਲ ਸਕਦੇ। ਅਸੀਂ ਕਿੱਥੋਂ ਲੰਘਾਂਗੇ, ਕਿੱਥੋਂ ਲੈ ਕੇ ਜਾਵਾਂਗੇ ਬੱਚਿਆਂ ਨੂੰ? ਬਹੁਤ ਮੁਸ਼ਕਲ ਹੋਈ ਪਈ ਆ। ਜੇ ਉਹਨਾਂ ਨੂੰ ਜਾ ਕੇ ਕਹਿੰਦੇ ਵੀ ਆ, ਇੱਥੇ ਗਟਰ ਵਾਲਾ ਆਏ ਸੀਗੇ, ਉਹਨਾਂ ਨੂੰ ਕਿਹਾ ਪੰਪ ਨਾਲ ਪਾਣੀ ਕੱਢ ਕੇ ਲੈ ਜਾਓ, ਉਹਨਾਂ ਨੇ ਸਾਡੀ ਸੁਣੀ ਨਹੀਂ। ਉਹ ਪਰਲੀ ਗਲੀ ਵਿੱਚੋਂ ਕੱਢ ਕੇ ਚਲੇ ਗਏ, ਇੱਥੋਂ ਕੋਈ ਨਹੀਂ ਕਿਸੇ ਨੇ ਕੱਢਿਆ ਹੈਗਾ। ਤੇ ਕੋਈ ਸੁਣਵਾਈ ਕੀਤੀ ਜਾਵੇ ਇੱਥੋਂ। ਮੱਛਰ ਇਹ ਘੱਟੋ ਘੱਟ 15-20 ਦਿਨ ਹੋ ਗਏ, ਬਾਰਿਸ਼ ਤੋਂ ਪਹਿਲੇ ਤਾਂ ਇਹ ਸਮੱਸਿਆ ਆ ਰਹੀ ਹੈ।
ਕਿੰਨੀ ਕੁ ਦੇਰ ਤੋਂ ਆ ਜਿਹੜੀ ਪ੍ਰੋਬਲਮ ਆ ਰਹੀ?
ਪਹਿਲੇ ਬਾਰਿਸ਼ ਆਉਂਦੀ ਸੀ ਪਰ ਪਾਣੀ ਥੋੜੀ ਦੇਰ ਬਾਅਦ ਨਿਕਲ ਜਾਂਦਾ ਸੀ, ਪਰ ਹੁਣ ਤੇ ਬਾਰਿਸ਼ ਤੋਂ ਬਗੈਰ ਵੀ ਪਾਣੀ ਗਲੀ ਭਰੀ ਰਹਿੰਦੀ ਹੈ ਸਾਰਾ ਦਿਨ। ਇੰਨਾ ਮੱਛਰ ਹੋਇਆ ਪਿਆ, ਬਾਹਰ ਵੀ ਨਿਕਲਿਆ ਜਾ ਸਕਦਾ, ਅੰਦਰ ਹੀ ਰਹਿੰਦੇ ਆ, ਕਿਤੇ ਪਾਸੇ ਪਾਣੀ ਜਾ ਨਹੀਂ ਰਿਹਾ ਹੈਗਾ। ਬਹੁਤ ਬੁਰਾ ਹਾਲ ਹੈ।
ਕੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਕਿ ਜਲਦ ਤੋਂ ਜਲਦ ਸਾਫ਼ ਕੀਤਾ ਜਾਵੇ, ਕੋਈ ਕਮੇਟੀ ਦਾ ਕੋਈ ਬੰਦਾ ਪ੍ਰੋਪਰ ਲਗਾਇਆ ਜਾਵੇ ਜਿਹੜਾ ਡੇਲੀ ਇੱਥੇ ਸਫਾਈ ਕੀਤੀ ਜਾਵੇ, ਨਾਲੀਆਂ 'ਚ ਕੂੜਾ ਕੱਢੇ। ਕੋਈ ਘਾਹ ਪੱਟਣ ਵਾਲਾ ਨਹੀਂ ਆਂਦਾ, ਕੋਈ ਸਫਾਈ ਕਰਨ ਵਾਲਾ ਨਹੀਂ ਆਂਦਾ, ਕੋਈ ਝਾੜੂ ਮਾਰਨ ਵਾਲਾ ਨਹੀਂ ਆਂਦਾ, ਕੋਈ ਨਹੀਂ ਆਂਦਾ ਹੈਗਾ ਇੱਥੇ। ਸਾਨੂੰ ਇਹ ਸੁਣਵਾਈ ਹੈ ਕਿ ਇੱਥੇ ਸਫਾਈ ਕੀਤੀ ਜਾਵੇ ਵਧੀਆ।
ਹਾਂਜੀ, ਨਾਮ ਦੱਸਿਓ ਤੇ ਅਹੁਦਾ ਦੱਸ ਦਿਓ ਆਪਣਾ।
ਸਰ, ਮੈਂ ਸੁਖਦੇਵ ਸਿੰਘ ਬਿੱਟੂ, ਸੈਂਟਰੀ ਇੰਸਪੈਕਟਰ, ਨਗਰ ਕੌਂਸਲ ਸਮਰਾਲਾ।
ਬਿੱਟੂ ਜੀ, ਪਿਛਲੇ ਕੁਝ ਟਾਈਮ ਤੋਂ ਇੱਕ ਜਿਹੜੀ ਹੈਗੀ ਹੈ ਕਮਲ ਕਲੋਨੀ ਦੀ ਗਲੀ ਨੰਬਰ 2 ਦੇ ਵਿੱਚ ਪ੍ਰੋਬਲਮ ਚੱਲ ਰਹੀ ਸੀ ਖੜੇ ਪਾਣੀ ਦੀ 20 ਕੁ ਦਿਨਾਂ ਤੋਂ, ਤੇ ਕੀ ਸੀ ਮਾਮਲਾ ਸਾਰਾ ਇਹ ਤੇ ਹੁਣ ਕੀ ਹੱਲ ਹੋ ਗਿਆ?
ਉਹ ਸੀਵਰੇਜ ਸਿਸਟਮ ਬੰਦ ਹੋ ਗਿਆ ਸੀਗਾ ਜੀ। ਲੋਕਾਂ ਵੱਲੋਂ ਵੀ ਲਿਫਾਫੇ ਵਗੈਰਾ ਪਲਾਸਟਿਕ ਦੇ ਜਾਂ ਬੋਤਲਾਂ ਵਗੈਰਾ ਉਹ ਰੋਕ ਨਹੀਂ ਰਹੇ, ਸਿੱਟੀ ਜਾ ਰਹੇ ਨੇ, ਉਹਦੇ ਕਰਕੇ ਬੰਦ ਆ ਸੀਵਰੇਜ। ਤੇ ਬੰਦੇ ਲੱਗੇ ਹੋਏ ਨੇ ਲਗਾਤਾਰ। ਮਾਛੀਵਾੜ ਤੋਂ ਵੀ ਮਸ਼ੀਨ, ਜੈਟਿੰਗ ਮਸ਼ੀਨ ਮੰਗਾਈ ਆ ਤੇ ਜਲਦੀ ਉਹਨੂੰ ਅੱਜ ਸ਼ਾਮ ਤੱਕ ਮੇਰੇ ਹਿਸਾਬ ਨਾਲ ਹੋ ਜਾਊਗਾ ਜੀ।
ਤੇ ਹੱਲ ਹੋ ਜਾਊਗਾ?
ਅੱਜ ਪੱਕਾ ਹੋ ਜਾਣਾ ਹੱਲ।
ਤੇ ਸ਼ਹਿਰ ਦੀ।